ਦੋਸਤੋ, ਗੁਰਦਾਸਪੁਰ ਦੇ ਹਨੂੰਮਾਨ ਚੌਂਕ 'ਚ ਪਹੁੰਚੇ ਹਾਂ। ਸੋ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਜੀ। ਅਸੀਂ ਲਗਾਤਾਰ ਆਪਣੇ ਸ਼ਹਿਰ ਦੇ ਨਾਲ ਜੇ ਰਿਲੇਟਡ ਹੁੰਦੇ ਆ ਜੀ, ਜਦੋਂ ਕੋਈ ਕਿਸੇ ਤਰ੍ਹਾਂ ਸਮੱਸਿਆ ਹੁੰਦੀ ਕਿਸੇ ਚੀਜ਼ ਤੋਂ, ਤੇ ਆਪਾਂ ਉਹ ਜ਼ਰੂਰ ਦਿਖਾਉਂਦੇ ਹਾਂ। ਸੋ ਸਾਨੂੰ ਸ਼ਹਿਰ ਵਾਸੀ ਫੋਨ ਕਰ ਰਹੇ ਸੀ ਵੀ ਹਨੂੰਮਾਨ ਚੌਂਕ 'ਚ ਇੱਕ ਦਿੱਕਤ ਆ ਰਹੀ ਆ, ਜਿਹੜਾ ਭਗਵਾਨ ਦੇ ਨਾਮ ਤੇ ਚੌਂਕ ਬਣਾਇਆ ਗਿਆ ਜੀ, ਹਨੂੰਮਾਨ ਜੀ ਦੇ ਨਾਮ ਤੇ ਚੌਂਕ ਬਣਾਇਆ ਗਿਆ, ਉਸ ਚੌਂਕ ਜਿਹੜਾ ਐਡਵਰਟਾਈਜ਼ਮੈਂਟ ਦਾ ਅੱਡਾ ਬਣਾ ਦਿੱਤਾ ਗਿਆ ਜੀ। ਸੋ ਦੇਖੋ ਤੁਸੀਂ, ਚਾਰੋਂ ਬੰਨੇ ਜਿਹੜੇ ਆ ਜੀ ਵੱਡੇ ਵੱਡੇ ਹੋਰਡਿੰਗ ਬੋਰਡ ਲਗਾਏ ਗਏ ਨੇ ਔਰ ਐਡਵਰਟਾਈਜ਼ਮੈਂਟ ਦਾ ਇੱਕ ਇਹਨੂੰ ਅੱਡਾ ਬਣਾ ਦਿੱਤਾ, ਜਦ ਕਿ ਇਹ ਭਗਵਾਨ ਦਾ ਨਾਮ ਆ, ਇੱਥੇ ਭਗਵਾਨ ਦੇ ਨਾਮ ਤੇ ਚੌਂਕ ਦਾ ਨਾਮ ਰੱਖਿਆ ਗਿਆ ਵਾ ਔਰ ਬਹੁਤ ਜ਼ਿਆਦਾ ਸਤਿਕਾਰ ਜਿਹੜਾ ਵਾ ਜੀ ਸਾਡੇ ਸ਼ਹਿਰ ਵਾਸੀ ਕਰਦੇ ਨੇ, ਕਿਉਂਕਿ ਨੈਚੁਰਲੀ ਆ ਜੀ, ਭਗਵਾਨ ਦਾ ਸਤਿਕਾਰ ਤਾਂ ਬਣਦਾ ਹੀ ਬਣਦਾ ਵਾ। ਸੋ ਦੇਖੋ ਤੁਸੀਂ, ਲਾਪਰਵਾਹੀ ਕਿੱਡੀ ਵੱਡੀ ਹੈ। ਮੈਂ ਕਿਸੇ ਇੱਕ ਨੂੰ ਨਹੀਂ ਕਹਾਂਗਾ, ਤਕਰੀਬਨ ਜਿੰਨੇ ਵੀ ਇੱਥੇ ਬੋਰਡ ਲੱਗੇ ਨੇ, ਉਹ ਸਾਰੀਆਂ ਹੀ ਸੰਸਥਾਵਾਂ ਜਾਂ ਜੋ ਵੀ ਲਾ ਲਓ ਤੁਸੀਂ, ਜਿਨ੍ਹਾਂ ਲੋਕਾਂ ਨੇ ਬੋਰਡ ਲਗਾਏ ਨੇ, ਉਹ ਗਲਤ ਨੇ। ਇੱਥੇ ਬੋਰਡ ਨਹੀਂ ਸੀ ਲਗਾਉਣੇ ਚਾਹੀਦੇ। ਹੋਰ ਬਹੁਤ ਜਗ੍ਹਾ ਵਾ ਸ਼ਹਿਰ ਦੇ ਵਿੱਚ ਲਗਾਉਣ ਵਾਸਤੇ ਬੋਰਡ। ਤੁਸੀਂ ਘੱਟੋ ਘੱਟ ਇਸ ਜਗ੍ਹਾ ਨੂੰ ਤਾਂ ਛੱਡ ਦਿਓ। ਸੋ ਸ਼ਹਿਰ ਵਾਸੀ ਸਾਨੂੰ ਬਾਰ-ਬਾਰ ਫੋਨ ਕਰ ਰਹੇ ਸੀ ਵੀ ਇਸ ਸਮੱਸਿਆ ਨੂੰ ਜਿਹੜਾ ਉਜਾਗਰ ਕਰੋ ਔਰ ਨਗਰ ਕੌਂਸਲ ਦਾ ਧਿਆਨ ਜਿਹੜਾ ਇਸ ਤਰਫ ਜ਼ਰੂਰ ਦਿਵਾਓ। ਸੋ ਸਾਡੇ ਸ਼ਹਿਰ ਵਾਸੀ ਵੀ ਕੋਈ ਹੈਗੇ ਨਾਲ ਜੀ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਵੀ ਇਹ ਸਮੱਸਿਆ ਕਿਉਂਕਿ ਵੱਡੀ ਆ। ਅਨਿਲ ਜੀ, ਇੱਕ ਵੱਡੇ, ਭਾਜੀ ਇੱਧਰ ਆਇਓ ਸਾਹਮਣੇ। ਇੱਕ ਵੱਡੀ ਸਮੱਸਿਆ ਜਿਹੜੀ ਆ ਤਕਰੀਬਨ ਜਿਹੜੀ ਆ, ਕਿਉਂਕਿ ਇਹ ਜਿਹੜਾ ਭਗਵਾਨ ਦੇ ਨਾਮ ਤੇ ਚੌਂਕ ਦਾ ਨਾਮ ਰੱਖਿਆ ਗਿਆ ਸੀ, ਪਰ ਅੱਜ ਇਹਨੂੰ ਐਡਵਰਟਾਈਜ਼ਮੈਂਟ ਦਾ ਅੱਡਾ ਬਣਾ ਦਿੱਤਾ ਗਿਆ ਜੀ।
ਦੇਖੋ, ਇਹ ਤਾਂ ਪ੍ਰਸ਼ਾਸਨ ਨੂੰ ਧਿਆਨ ਦੇਣਾ ਪੈਣਾ ਕਿ ਸ਼ਹਿਰ ਨੂੰ ਇੱਕ ਸੁੰਦਰਤਾ ਪ੍ਰਦਾਨ ਕਰਨ ਲਈ, ਕਿ ਚੌਂਕ ਇੱਕ ਸੁੰਦਰ ਦਿਖੇ, ਉਹਦੇ ਲਈ ਪ੍ਰਭੂ ਸ਼੍ਰੀ ਹਨੂੰਮਾਨ ਜੀ ਦੇ ਨਾਮ ਤੇ ਇਸ ਚੌਂਕ ਦਾ ਨਾਂ ਰੱਖਿਆ ਗਿਆ ਸੀ।
ਜੀ, ਜੀ।
ਪਰ ਅਸੀਂ ਪਿਛਲੇ ਕੁਝ ਸਾਲਾਂ ਤੋਂ ਦੇਖਣ ਡਏ, ਐਡਵਰਟਾਈਜ਼ ਦਾ ਅੱਡਾ ਹੀ ਬਣ ਗਿਆ ਵਾ। ਤੁਸੀਂ ਦੇਖੋ ਕਿ ਹੁਣੇ ਕਿਤੇ ਇੱਥੋਂ ਬੋਰਡ ਲੱਥੇ ਨੇ, ਜਿੱਥੇ ਜੈ ਸ਼੍ਰੀ ਰਾਮ ਲਿਖੇ ਤਾਂ ਉਹਦੇ ਉੱਤੇ ਵੀ ਬੋਰਡ ਲੱਗੇ ਹੁੰਦੇ ਆ। ਔਰ ਸਭ ਤੋਂ ਵੱਡੀ ਗੱਲ ਸ਼ਰਮਾ, ਮੈਂ ਤੁਹਾਨੂੰ ਕਹਾਂ, ਬੇਸਿਕਲੀ ਮੈਂ ਸਾਡੇ ਕਿਸੇ ਵੀ ਧਰਮ ਦੇ ਆਰਾਧੇ ਦੇਵੀ ਦੇਵਤੇ ਮਹਾਂਪੁਰਸ਼ਾਂ ਦੇ ਫਲੈਕਸੀ ਬੋਰਡਾਂ ਦੇ ਹੱਕ 'ਚ ਹੀ ਨਹੀਂ ਆ, ਕਿਉਂਕਿ ਜਦੋਂ ਕੋਈ ਦਿਨ ਤਿਉਹਾਰ ਨਿਕਲ ਜਾਂਦਾ, ਉਹਦੇ ਬਾਅਦ ਇਹ ਜਿਹੜੇ ਫਲੈਕਸ ਹੈ, ਜਿਹੜੇ ਬੋਰਡ ਹੈ, ਲੋਕਾਂ ਦੇ ਪੈਰਾਂ 'ਚ ਤੇ ਕੂੜੇ ਕਚਰਿਆਂ 'ਚ ਰੁਲਦੇ ਆ। ਤੇ ਮੈਨੂੰ ਜਿਹੜੀ ਆ ਸੰਸਥਾਵਾਂ ਦੇ ਪ੍ਰਧਾਨ ਬਣ ਜਾਂਦੇ ਆ ਜਾਂ ਜਿਹੜੇ ਸੰਸਥਾਵਾਂ ਦੇ ਤੁਸੀਂ ਕਹਿ ਲਓ ਸਰਪ੍ਰਸਤ ਬਣ ਜਾਂਦੇ, ਮੇਰੀ ਇਹਨਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਪੋਲੀਟੀਕਲ ਬੰਦਿਆਂ ਦੇ ਬੋਰਡ ਲਾਣੇ ਆ, ਲਾਓ, ਤੁਸੀਂ ਆਪਣੇ ਮੈਂਬਰਾਂ ਦੇ ਬੋਰਡ ਲਾਣੇ ਲਾਓ, ਸਾਡੇ ਦੇਵੀ ਦੇਵਤਿਆਂ ਨੂੰ, ਸਾਡੇ ਮਹਾਂਪੁਰਸ਼ਾਂ ਨੂੰ, ਸਾਡੇ ਗੁਰੂ ਪੀਰਾਂ ਨੂੰ ਬਖਸ਼ ਦਿਓ। ਤੁਸੀਂ ਬੋਰਡ ਲਾ ਕੇ ਮੈਨੂੰ ਨਹੀਂ ਸਮਝ ਆਉਂਦਾ ਕੀ ਦਿਖਾਣਾ ਚਾਹੁੰਦੇ ਹੋ। ਜਿੱਦਾਂ ਹੁਣ ਦੁਸਹਿਰਾ, ਤੁਹਾਨੂੰ ਪਤਾ ਹੈ, ਸਾਰੀ ਦੁਨੀਆ ਨੂੰ ਪਤਾ ਹੈ ਕਿ ਗੁਰਦਾਸਪੁਰ ਦੁਸਹਿਰਾ ਇੱਥੇ ਮਨਾਉਣਾ ਹੀ ਮਨਾਉਣਾ ਵਾ।
ਨਾਲੇ ਸ਼ਹਿਰ 'ਚ ਬੜੀਆਂ ਜਗ੍ਹਾ ਲਾਉਣ ਵਾਸਤੇ ਭਾਜੀ।
ਲਾਉਣ ਵਾਸਤੇ ਬੋਰਡ ਹੈਗੀਆਂ। ਤੁਸੀਂ ਆਹ ਬੋਰਡਾਂ ਦੇ ਉੱਤੇ, ਮੈਂ ਤੇ ਇੱਕੋ ਬੇਨਤੀ ਹੈ ਕਿ ਦੇਵੀ ਦੇਵਤਿਆਂ ਦੇ, ਮਹਾਂਪੁਰਸ਼ਾਂ ਦੇ, ਗੁਰੂ ਪੀਰਾਂ ਦੇ ਫੋਟੋਆਂ ਨਾ ਲਾਓ, ਕਿਉਂਕਿ ਜਿੱਦਣ ਇਹ ਦਿਨ ਤਿਉਹਾਰ ਬੀਤ ਜਾਂਦਾ ਨੇ, ਉਹਦੇ ਬਾਅਦ ਇਹ ਫਲੈਕਸ ਥੱਲੇ ਰੁਲੇ ਹੁੰਦੇ ਨੇ, ਕੂੜੇ ਕਚਰੇ 'ਚ ਪਏ ਹੁੰਦੇ ਔਰ ਬੇਅਦਬੀ ਹੁੰਦੀ ਹੈ। ਔਰ ਜਿੱਦਾਂ ਦਾ ਅੱਜ ਕੱਲ੍ਹ ਸਮਾਜ 'ਚ ਮਾਹੌਲ ਬਣ ਗਿਆ, ਮਾੜੀ ਮੋਟੀ ਵੀ ਚਿੰਗਾਰੀ ਕਿਸੇ ਵੀ ਟਾਈਮ, ਛੋਟੀ ਮੋਟੀ ਵੀ ਗੱਲਬਾਤ ਜਿਹੜੀ ਵੱਡੇ ਵਿਵਾਦ ਨੂੰ ਜਨਮ ਦੇ ਦਿੰਦੀ ਆ। ਉਹ ਮੈਨੂੰ ਤੇ ਆ ਸਰਪ੍ਰਸਤਾਂ ਦੀ ਤੇ ਆ ਪ੍ਰਧਾਨਾਂ ਦੀ ਸਮਝ ਹੀ ਨਹੀਂ ਆਉਂਦੀ, ਆ ਗੱਲਾਂ ਨੂੰ ਕਿਉਂ ਨਹੀਂ ਸਮਝਦੇ ਆ ਚੀਜ਼ ਨੂੰ।
ਸਮਝਣ ਦੀ ਜ਼ਰੂਰਤ ਹੈ ਕਿਤੇ ਨਾ ਕਿਤੇ ਮਿੱਠੂ ਜੀ, ਜ਼ਰੂਰਤ ਹੈ ਸਮੇਂ ਦੇ ਹਿਸਾਬ ਨਾਲ ਆਵਾਜ਼ ਚੁੱਕਣ ਦੀ ਜ਼ਰੂਰਤ ਹੈ। ਪੂਰਾ ਸ਼ਹਿਰ ਇਸ ਸਮੇਂ ਜਿਹੜਾ ਵਾ ਜੀ ਇਹ ਸਵਾਲ ਉਠਾ ਰਿਹਾ ਵਾ ਵੀ ਚੌਂਕ ਜਿਹੜੇ ਆ ਸਾਰਿਆਂ ਨੂੰ ਇਹਨਾਂ ਨੇ ਐਡਵਰਟਾਈਜ਼ਮੈਂਟ ਦਾ ਅੱਡਾ ਬਣਾ ਦਿੱਤਾ ਲੋਕਾਂ ਨੇ ਜੀ।
ਦੇਖੋ ਜੀ, ਅਸੀਂ ਤੇ ਸਭ ਤੋਂ ਪਹਿਲਾਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ, ਜਿਹੜਾ ਬੋਰਡ ਲਾਉਣ ਦੀ ਪਰਮਿਸ਼ਨ ਦਿੰਦਾ, ਬਿਲਕੁਲ। ਜੇ ਉਹ ਪਰਮਿਸ਼ਨ ਦਿੰਦਾ ਵਾ ਤੇ ਨਾਲ ਇਹਨਾਂ ਕੋਲ ਰਿਟਨ ਲੈ ਵੀ ਲੈਣ ਕਿ ਜਦੋਂ ਇਹ ਪ੍ਰੋਗਰਾਮ ਹੋ ਜਾਏਗਾ ਤੇ ਉਸ ਤੋਂ ਅਗਲੇ ਦਿਨ ਇਹ ਬੋਰਡ ਜਿਹੜੇ ਆ ਉਤਾਰ ਦਿੱਤੇ ਜਾਣਗੇ, ਜਿਸ ਨਾਲ ਬੇਕਦਰੀ ਨਹੀਂ ਹੋਏਗੀ। ਬਿਲਕੁਲ। ਦੂਸਰੀ ਅਪੀਲ ਸਾਡੀ ਸਰਵ ਸਮਾਜ ਨੂੰ, ਜਿਨ੍ਹਾਂ ਦਾ ਵੀ ਕੋਈ ਵੀ ਦਿਨ ਤਿਉਹਾਰ ਆਉਂਦਾ ਵਾ, ਉਹਨੂੰ ਸੈਲੀਬ੍ਰੇਟ ਕਰੋ, ਪਰ ਉਹਨੂੰ ਇਸ ਤਰ੍ਹਾਂ ਨਾ ਕਰੋ ਕਿ ਕੱਲ੍ਹ ਨੂੰ ਸਮਾਜ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗੱਲ ਨਾ ਉੱਠੇ। ਇਹ ਜਿੱਦਾਂ ਬੋਰਡਾਂ ਦੀ ਬੇਕਦਰੀ ਹੋ ਰਹੀ ਆ, ਚੌਂਕਾਂ ਦੀ ਬੇਕਦਰੀ ਹੋ ਰਹੀ ਆ, ਕੱਲ੍ਹ ਨੂੰ ਕੋਈ ਹੋਰ ਕਿਸੇ ਤਰ੍ਹਾਂ ਦਾ ਬੋਰਡ ਲੱਗੇਗਾ, ਕਈਆਂ 'ਚ ਆਪਾਂ ਇਤਰਾਜ਼ ਵੀ ਕਰਦੇ ਆ, ਉਹ ਅਸੀਂ ਖੁਦ ਹੀ ਆਪਣਾ ਜਿਹੜਾ ਮੁੱਦਾ ਬਣਾਉਣ ਦਾ ਮੌਕਾ ਦੇ ਦਿੰਦੇ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਬੇਨਤੀ ਆ ਸਮਾਜ ਦੇ ਵਾਲਿਆਂ ਨੂੰ ਕਿ ਜੇ ਆਪਣਾ ਸ਼ਹਿਰ ਦਾ ਮਾਹੌਲ ਸ਼ਾਂਤ ਰੱਖਣਾ ਤੇ ਇਹੋ ਜਿਹੀ ਚੀਜ਼ਾਂ ਨੂੰ ਜਿਹੜਾ ਵਾ ਆਪਣਾ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਵਾ ਇਹ ਉਪਰਾਲਾ ਕਰਨਾ ਚਾਹੀਦਾ ਕਿ ਬੇਕਦਰੀ ਨੂੰ ਜਿਹੜਾ ਘਟਾਇਆ ਜਾਏ।
ਵੱਡੀ ਗੱਲ ਇਹ ਮਿੱਠੂ ਜੀ ਵੀ ਇਹਨਾਂ ਜਗ੍ਹਾ ਨੂੰ ਵੀ ਛੱਡ ਦਿਓ, ਪਵਿੱਤਰ ਜਗ੍ਹਾ ਵਾ ਜੀ ਇਹ, ਹਨੁਮਾਨ ਜੀ ਦੇ ਨਾਂ ਤੇ ਆ ਔਰ ਵੇਖੋ ਭਗਵਾਨ ਦਾ ਨਾਮ ਲਿਖਿਆ ਜੈ ਸ਼੍ਰੀ ਰਾਮ, ਉਹਨੂੰ ਵੀ ਢੱਕਤਾ ਵਾ ਜੀ ਬੋਰਡ ਦੇ ਨਾਲ।
ਸ਼ਹਿਰ ਛੋਟਾ ਜਿਹਾ, ਸਾਰਿਆਂ ਨੂੰ ਪਤਾ ਕੌਣ ਕਿਹੜਾ ਫੰਕਸ਼ਨ ਆਰਗੇਨਾਈਜ਼ ਕਰਦਾ ਪਿਆ ਵਾ। ਪਹਿਲੀ ਗੱਲ ਤੇ ਰਾਵਣ ਤੇ ਇੱਕ ਹੀ ਸੀ ਨਾ, ਫਿਰ ਦੁਸਹਿਰੇ ਦੋ ਕਿਉਂ ਮਨਾਏ ਜਾ ਰਹੇ ਗੁਰਦਾਸਪੁਰ ਦੇ ਵਿੱਚ? ਪਹਿਲਾਂ ਤੇ ਦੋਨਾਂ ਪਾਰਟੀਆਂ ਨੂੰ ਇੱਕ ਹੋ ਕੇ ਇਕਜੁੱਟਤਾ ਦਾ ਜਿਹੜਾ ਵਾ ਸਮਾਜ ਦੇ ਵਿੱਚ ਮੈਸੇਜ ਦੇਣਾ ਚਾਹੀਦਾ ਵਾ ਕਿ ਆਪਾਂ ਜਿਹੜਾ ਸਾਂਝਾ ਤਿਉਹਾਰ ਸਾਂਝੇ ਤੌਰ ਤੇ ਮਨਾ ਰਹੇ ਆ, ਉਹਦੇ ਵਿੱਚ ਸਾਰਿਆਂ ਦੇ ਵਿੱਚ ਜਿਹੜੀ ਆ ਸਾਰਿਆਂ ਦੀ ਵਡਿਆਈ ਹੋਏਗੀ। ਸੈਕਿੰਡ ਜਿਹੜੀ ਆ ਬੇਕਦਰੀ ਆ, ਇਹਦੇ ਉੱਤੇ ਰੋਕ ਲੱਗੇਗੀ।
ਜ਼ਰੂਰੀ ਆ, ਸਮੇਂ ਦੀ ਕਿਤੇ ਨਾ ਕਿਤੇ ਲੋੜ ਆ ਜੀ ਇਹ, ਹੈ ਨਾ?
ਸ਼ਰਮਾ ਜੀ, ਤੁਹਾਨੂੰ ਯਾਦ ਹੋਏਗਾ, ਕੋਈ 2-3 ਸਾਲ ਪਹਿਲਾਂ, 2-3 ਸਾਲ ਪਹਿਲਾਂ ਗੁਰਦਾਸਪੁਰ ਦੇ ਫਿਸ਼ ਪਾਰਕ ਦੇ ਲਾਗੇ ਜਨਮ ਅਸ਼ਟਮੀ ਦੇ ਬੋਰਡ ਲਾਹਣ ਦੇ ਉੱਤੇ ਇੱਕ ਵਿਵਾਦ ਜਿਹਾ ਛਿੜ ਗਿਆ ਸੀ। ਨਗਰ ਕੌਂਸਲ ਦੇ ਮੁਲਾਜ਼ਮ ਆਏ ਸੀ, ਉਹ ਕਿਤੇ ਬੋਰਡ ਲਾਹਣ ਲੱਗੇ ਸੀ ਤੇ ਉਹਦੇ 'ਚ ਵੀ ਰਾਜਨੀਤੀ ਚੱਲੀ ਕਿ ਦੋਨੇ ਪਾਰਟੀਆਂ ਇੱਕ ਦੂਜੇ ਤੇ ਆਰੋਪ ਲੱਗਣ ਲੱਗ ਪਈਆਂ। ਤੁਹਾਡੀ ਰਾਜਨੀਤੀ ਦੇ ਵਿੱਚ ਸਾਡੇ ਪ੍ਰਭੂ ਨੂੰ ਇੱਕ ਰਾਜਨੀਤੀ ਦਾ ਜਿਹੜਾ ਅਖਾੜਾ ਬਣਾ ਲੈਂਦੇ ਆ, ਔਰ ਉਸ ਬੋਰਡ ਲਾਹਣ ਦੇ ਬਾਅਦ ਉਹ ਬੋਰਡਾਂ ਦੀ ਕਿੱਦਾਂ ਬੇਕਦਰੀ ਹੋਈ, ਸਾਰੇ ਸ਼ਹਿਰ ਨੇ ਵੇਖਿਆ ਸੀ। ਮੈਂ ਧਾਰਮਿਕ ਸੰਸਥਾਵਾਂ ਦੇ ਪ੍ਰਧਾਨਾਂ ਨੂੰ, ਇਹਨਾਂ ਦੇ ਨੁਮਾਇੰਦਿਆਂ ਨੂੰ ਇੱਕ ਬੇਨਤੀ ਕਰਨਾ ਵਾ, ਕਿਤੇ ਨਾ ਕਿਤੇ ਸਮੇਂ ਦੇ ਅਨੁਸਾਰ ਅਸੀਂ ਥੋੜ੍ਹਾ ਕੁ ਆਪਣੇ ਚੇਂਜ ਲਿਆਈਏ। ਇਹ ਫਲੈਕਸਾਂ ਨੂੰ ਜਾਂ ਤੁਸੀਂ ਦੇਖੋ, ਜਨਮ ਅਸ਼ਟਮੀ ਮਨਾਈ ਆ ਥੋੜ੍ਹੇ ਕੁ ਦਿਨ ਪਹਿਲਾਂ, ਮਹੀਨਾ ਕੁ ਚੱਲਿਆ, ਉਹਨਾਂ ਦੇ ਬੋਰਡ ਅੱਜ ਤੱਕ ਲੱਗੇ ਦੇ ਰਹੇ। ਉਹ ਬੋਰਡ ਦੇਖੋ, ਪ੍ਰਭੂ ਸ਼੍ਰੀ ਕ੍ਰਿਸ਼ਨ ਦੇ ਬਾਂਸੁਰੀ ਦੇ ਨਾਲ ਲੱਗੇ ਦੇ ਨੇ, ਉਹ ਅੱਧੇ ਅੱਧੇ ਫਟੇ ਨੇ, ਲਮਕਣ ਡੇ ਨੇ, ਕੋਈ ਉਹ ਵੀ ਬੇਅਦਬੀ ਆ।
ਬੇਅਦਬੀ ਆ,
ਉਂਝ ਅਸੀਂ
ਮੈਂ ਤਸਵੀਰਾਂ ਕਹਾਂਗਾ ਨਾਲ ਨਾਲ ਦਿਖਾਈਓ ਭਾਜੀ।
ਸ਼ਰਮਾ ਜੀ, ਉਂਝ ਅਸੀਂ ਝੱਟ ਆਰੋਪ ਲਾ ਦਿੰਦੇ ਹਾਂ ਕਿ ਫਲਾਣੇ ਧਰਮ ਦਾ ਬੰਦਾ ਸਾਡੇ ਧਰਮ ਦੀ ਬੇਅਦਬੀ ਕਰਦਾ। ਮੇਰੇ ਖਿਆਲ ਨਾਲ ਆਪਣੇ ਧਰਮ ਦੀ ਬੇਅਦਬੀ ਸਭ ਤੋਂ ਪਹਿਲਾਂ ਸਾਡੇ ਆਪ ਹੀ ਕਰਦੇ ਨੇ, ਕੋਈ ਦੂਸਰਾ ਨਹੀਂ ਕਰਦਾ। ਤੇ ਇਸ ਚੀਜ਼ਾਂ ਤੇ ਕੰਟਰੋਲ ਹੋਣਾ ਚਾਹੀਦਾ ਵਾ।
ਬਿਲਕੁਲ, ਸਮੇਂ ਦੀ ਜ਼ਰੂਰਤ ਆ ਨਾ ਭਾਜੀ। ਔਰ ਮੈਂ ਦੇਖ ਰਿਹਾ ਦੂਸਰਾ ਜੀ, ਇਸ ਚੌਂਕ ਦੀ ਗੱਲ ਕਰ ਲਈਏ ਭਾਜੀ।
ਪਰਸ਼ੂਰਾਮ ਚੌਂਕ।
ਪਰਸ਼ੂਰਾਮ ਚੌਂਕ ਵੀ।
ਤੁਹਾਡੇ ਚੈਨਲ ਦੇ ਰਾਹੀਂ ਮੈਂ ਅੱਜ ਤੋਂ ਕੋਈ 3-4 ਸਾਲ ਪਹਿਲਾਂ ਪਰਸ਼ੂਰਾਮ ਚੌਂਕ 'ਚ ਵੀ ਇਹੋ ਹੀ ਟਿੱਪਣੀ ਕੀਤੀ ਸੀ। ਉਦੋਂ ਵੀ ਰੋਸ਼ ਸੀ, ਨਾ ਉਹਦੀ ਸਫਾਈ ਹੁੰਦੀ, ਨਾ ਕੁਛ ਹੁੰਦਾ ਵੈ। ਉਹਦੇ ਬਾਅਦ ਨਗਰ ਕੌਂਸਲ ਦੇ ਪ੍ਰਧਾਨ ਜੀ ਨੇ ਤੇ ਈਓ ਜੀ ਨੇ ਉਹਦਾ ਧਿਆਨ ਲਿਆ ਤੇ ਉਹਦੀ ਸਾਫ਼ ਸਫਾਈ ਕਰਾਈ ਤੇ ਉਹਦੇ ਤੇ ਕੁਝ ਸਮੇਂ ਲਈ ਬੋਰਡ ਲਾਉਣ ਤੋਂ ਮਨਾ ਕਰਤਾ। ਮੇਰੀ ਹੁਣ ਵੀ ਨਗਰ ਕੌਂਸਲ ਪ੍ਰਧਾਨ ਜੀ ਤੇ ਈਓ ਸਾਹਿਬ ਨੂੰ ਤੇ ਪ੍ਰਸ਼ਾਸਨ, ਏਡੀਸੀ ਸਾਹਿਬ ਅੱਜ ਕੱਲ੍ਹ ਬੜੇ ਸਖਤ ਨੇ, ਮੇਰੀ ਤੇ ਏਡੀਸੀ ਸਾਹਿਬ ਨੂੰ ਹੀ ਬੇਨਤੀ ਹੈ ਕਿ ਇਹ ਚੀਜ਼ਾਂ ਥੋੜ੍ਹਾ ਗੌਰ ਕਰਿਆ ਕਰੋ, ਕਿਉਂਕਿ ਛੋਟੀ ਮੋਟੀ ਵੀ ਕਿਸੇ ਟਾਈਮ ਵੀ ਵਿਵਾਦ ਹੈ ਜਿਹੜਾ, ਉਹ ਵੱਡਾ ਰੂਪ ਧਾਰਨ ਕਰ ਲੈਂਦਾ। ਕਿਉਂ ਨਾ ਉਸ ਵਿਵਾਦ ਨੂੰ ਪੈਦਾ ਹੋਣ ਤੋਂ ਪਹਿਲਾਂ ਹੀ ਜਿਹੜਾ ਸੁਲਝਾ ਦਿੱਤਾ ਜਾ, ਪੋਲੀਟੀਕਲ ਬੰਦਿਆਂ ਦੀ ਲਾਓ ਫੋਟੋ ਜਿਹੜੀ ਲਾਣੀ ਹੈ, ਔਰ ਇਸ ਚੌਂਕ ਨੂੰ ਵਿਹਲਾ ਕਰ ਦਿਓ, ਸ਼ਹਿਰ 'ਚ ਬੜੀ ਜਗ੍ਹਾ, ਹੋਰ ਕਿਤੇ ਲਾ ਲਓ।
ਮੇਨ ਸਾਡਾ ਸਵਾਲ ਇਹੀ ਹੈ ਵੀ ਇਸ ਚੌਂਕ ਨੂੰ ਵਿਹਲਾ ਕਰ ਦਿਓ। ਕਿਉਂ ਗੋਪਾਲ ਜੀ, ਹੋਰ ਜਗ੍ਹਾ ਬੜੀ ਹੈ ਸ਼ਹਿਰ 'ਚ ਲਾਉਣ ਵਾਸਤੇ, ਇਸ ਚੌਂਕ ਨੂੰ ਕਿਉਂ ਇਸਤੇਮਾਲ ਕਰਦੇ ਹੋ?
ਦੇਖੋ ਜੀ, ਅਸੀਂ ਪ੍ਰਸ਼ਾਸਨ ਅੱਗੇ ਹੀ ਬੇਨਤੀ ਕਰ ਸਕਦੇ ਹਾਂ ਵੀ ਇਹਨਾਂ ਨੂੰ ਜਿਹੜੀਆਂ ਪਰਮਿਸ਼ਨਾਂ ਬੋਰਡਾਂ ਲਾਉਣ ਦੀ, ਇਹ ਨਾ ਦੇਣ।
ਬਿਲਕੁਲ।
ਸ਼ਰਮਾ ਜੀ, ਗੋਪਾਲ ਜੀ ਵੀ ਇੱਕ ਦੁਸਹਿਰਾ ਕਮੇਟੀ ਦੇ ਵਾਈਸ ਪ੍ਰਧਾਨ ਹੈ ਤੇ ਸਟੇਟ ਸੈਕਟਰੀ ਵੀ ਹੈਗੇ ਆ। ਮੇਰੀ ਇਹਨਾਂ ਨੂੰ ਵੀ ਬੇਨਤੀ ਹੈ ਕਿ ਜਿਹੜੇ ਤੁਸੀਂ ਆਪਣੇ ਬੋਰਡ ਲਾ ਕੇ, ਬੋਰਡਾਂ ਤੇ ਇੱਕ ਕਿਰਪਾ ਕਰਿਓ, ਜਿਹੜੀ ਫਲੈਕਸੀ ਹੁੰਦੀ ਆ ਉਹਨਾਂ ਤੇ ਪ੍ਰਭੂ ਸ਼੍ਰੀ ਰਾਮ ਦੀ ਜਾਂ ਉਹਨਾਂ ਦੀ ਫੋਟੋ ਨਾ ਲਾਓ, ਆਪਣੇ ਪ੍ਰਧਾਨਾਂ ਦੀ, ਆਪਣੀ ਟੀਮ ਦੀ ਲਾਇਆ ਕਰੋ। ਤੁਹਾਡੇ ਥਰੂ ਸ਼ਾਇਦ ਸਮਾਜ 'ਚ ਇੱਕ ਚੰਗਾ ਮੈਸੇਜ ਚਲਾ ਜਾਏਗਾ। ਠੀਕ ਹੈ।
ਵਧੀਆ ਸੁਝਾਅ ਆ ਨਾ ਗੋਪਾਲ ਜੀ?
ਬਿਲਕੁਲ, ਬਿਲਕੁਲ ਜੀ, ਬਹੁਤ ਵਧੀਆ ਸੁਝਾਅ ਹੈ ਜੀ। ਅਸੀਂ ਤੇ ਆਪਣੀ ਰਾਮਲੀਲਾ ਦੇ ਵੀ ਜਿਹੜੇ ਬੋਰਡ ਹੈ, ਅਸੀਂ ਆਪਣੀ ਕਮੇਟੀ ਦੇ ਵਿੱਚ ਹੀ ਸਿਰਫ ਲਾਇਆ ਦਾ ਵਾ, ਨਾ ਕਿ ਅਸੀਂ ਬਾਹਰ ਲਾਇਆ।
ਬਹੁਤ ਵਧੀਆ ਸੋਚ ਹੈ।
ਸਿਰਫ ਅਸੀਂ ਰਕਸ਼ੇ ਤੇ ਹੀ ਐਡਵਰਟਾਈਜ਼ਮੈਂਟ ਕਰਾ ਰਹੇ ਹਾਂ।
ਬਿਲਕੁਲ, ਬਿਲਕੁਲ। ਇਹ ਕਿਤੇ ਨਾ ਕਿਤੇ ਗਲਤ ਆ ਭਾਜੀ ਜਿਹੜਾ ਵਾ ਨਾ।
ਬਿਲਕੁਲ ਗਲਤ ਹੈ ਜੀ। ਅਸੀਂ ਤੇ ਇਸ ਦੇ ਖਿਲਾਫ ਆ। ਅਸੀਂ ਇੱਥੋਂ ਦੀ ਕਿ ਜਿਹੜੇ ਅਸੀਂ ਸਰੂਪ ਬਣਾ ਕੇ ਲੈ ਕੇ ਜਾਂਦੇ ਹਾਂ ਰਾਮਲੀਲਾ ਦੇ ਵਿੱਚ, ਦੁਸਹਿਰਾ ਕਮੇਟੀ ਦੇ ਵਿੱਚ, ਅਸੀਂ ਉਹ ਵੀ ਨਹੀਂ ਖੜਦੇ। 3 ਸਾਲ ਹੋ ਗਏ ਅਸੀਂ ਅਵੋਇਡ ਕਰਦੇ ਹਾਂ।
ਬਿਲਕੁਲ, ਬਿਲਕੁਲ। ਸੋ ਦੇਖੋ, ਕਿਤੇ ਨਾ ਕਿਤੇ ਹੈ ਤਾਂ ਟੋਟਲੀ ਗਲਤ ਆ ਸਭ ਕੁਝ ਭਾਜੀ। ਬੇਅਦਬੀ ਹੋ ਰਹੀ ਹੈ ਸਾਡੇ ਭਗਵਾਨ ਦੀ, ਔਰ ਜੈ ਸ਼੍ਰੀ ਰਾਮ ਲਿਖਿਆ ਦਾ ਉਹਨੂੰ ਢੱਕਤਾ। ਦੇਖੋ, ਉਸ ਸ਼ਹਿਰ 'ਚ ਬੜੀ ਜਗ੍ਹਾ ਭਾਜੀ ਲਾਉਣ ਵਾਸਤੇ ਬੋਰਡ, ਬਹੁਤ ਜਗ੍ਹਾ ਵਾ। ਆ ਜਾ ਕੇ ਤੁਸੀਂ ਇਹੀ ਚੀਜ਼ਾਂ ਦੀ ਜਗ੍ਹਾ ਕਿਉਂ ਇਸਤੇਮਾਲ ਕਰਦੇ ਹੋ? ਪਰਸ਼ੂਰਾਮ ਚੌਂਕ ਹੋ ਗਿਆ ਜਾਂ ਹਨੁਮਾਨ ਚੌਂਕ ਹੋ ਗਿਆ।
ਬਿਲਕੁਲ ਜੀ, ਇਹ ਵਿਸ਼ਾ ਜਿਹੜਾ ਬੜਾ ਗੰਭੀਰ ਆ, ਇਹ 'ਚ ਕਈ ਸੰਸਥਾਵਾਂ ਨੂੰ ਇਤਰਾਜ਼ ਵੀ ਹੋਏਗਾ, ਕਈ ਇਹਨਾਂ ਨੂੰ ਨਾਰਾਜ਼ ਵੀ ਹੋਣਾ।
ਹਾਂ, ਇਤਰਾਜ਼ ਹੋਏ ਸਾਨੂੰ ਕੋਈ।
ਪਰ ਅਸੀਂ ਅਪੀਲ ਕਰ ਸਕਦੇ ਹਾਂ। ਹਾਂਜੀ, ਹਾਂਜੀ। ਆਪਾਂ ਨੂੰ ਨਹੀਂ ਚੰਗਾ ਲੱਗਾ, ਆਪਾਂ ਅਪੀਲ ਕਰਤੀ ਹੈ ਤੇ ਪ੍ਰਸ਼ਾਸਨ ਨੂੰ ਜ਼ਿਆਦਾ ਅਪੀਲ ਕਰਾਂਗੇ ਜਿਹੜੇ ਪਰਮਿਸ਼ਨ ਦਿੰਦੇ ਬੋਰਡ ਲਾਉਣ ਦੀ। ਮੈਂ ਦੁਬਾਰਾ ਉਹਨਾਂ ਨੂੰ ਕਹਾਂਗਾ, ਅਗਰ ਪਰਮਿਸ਼ਨ ਦਿੰਦੇ ਹੋ ਬੋਰਡ ਲਾਉਣ ਦੀ, ਉਹਨਾਂ ਕੋਲੋਂ ਰਿਟਨ ਵੀ ਲੈਣਾ ਕਿ ਜਦੋਂ ਇਹ ਕਾਰਜਕ੍ਰਮ ਹੋ ਜਾਏਗਾ, ਉਸ ਤੋਂ ਅਗਲੇ ਦਿਨ ਬੋਰਡ ਜਿਹੜੇ ਉਤਾਰੇ ਵੀ ਜਾਣਗੇ।
ਬਿੱਟੂ ਜੀ, ਮੇਰੇ ਹਿਸਾਬ ਨਾਲ ਇਸ ਚੌਂਕ ਦੀ ਪਰਮਿਸ਼ਨ ਨਹੀਂ ਮਿਲੀ ਹੋਏਗੀ, ਕਾਗਜ਼ਾਂ 'ਚ ਕਦੀ ਨਹੀਂ ਮਿਲ ਸਕਦੀ ਚੌਂਕ 'ਚ। ਇਹ ਪਰਮਿਸ਼ਨ ਮਿਲਦੀ ਹੈ ਸਾਈਡ ਤੇ ਲਗਾਉਣ ਵਾਸਤੇ ਜੀ।
ਸ਼ਰਮਾ ਜੀ, ਤੁਸੀਂ ਚੌਂਕ 'ਚ ਪਰਮਿਸ਼ਨ ਤੋਂ ਇਲਾਵਾ
ਇਹ ਪਰਮਿਸ਼ਨ ਹੁੰਦੀ ਹੈ ਉਨੀ ਕੁ ਜਗ੍ਹਾ 'ਚ।
ਉਨੀ ਕੁ ਜਗ੍ਹਾ 'ਚ, ਹਾਂ।
ਜਿਸ ਜਗ੍ਹਾ 'ਚ ਪ੍ਰੋਗਰਾਮ ਹੁੰਦਾ, ਉਸ ਜਗ੍ਹਾ 'ਚ ਪਰਮਿਸ਼ਨ ਹੁੰਦੀ ਹੈ। ਬਿਲਕੁਲ। ਬਾਹਰ ਦੀ ਪਰਮਿਸ਼ਨ ਕੋਈ ਨਹੀਂ।
ਨਹੀਂ ਹੁੰਦੀ, ਇਹ ਆਪਣੀ ਮਰਜ਼ੀ ਨਾਲ ਲਾ ਦਿੰਦੇ ਆ।
ਇਹ ਚੌਂਕ ਤੁਸੀਂ ਦੇਖੋ, ਚਾਰੇ ਪਾਸੇ ਟ੍ਰੈਫਿਕ ਆ ਰਹੀ ਹੈ।
ਹਾਂਜੀ, ਹਾਂਜੀ।
ਜਿਹੜੇ ਬੰਦੇ ਦਾ ਵੀ ਧਿਆਨ ਬੋਰਡਾਂ ਵਾਲੇ ਜਾਂ ਉਹਦੇ ਤੇ ਲਿਖੇ ਚੀਜ਼ਾਂ ਵੱਲ ਜਾਂਦਾ, ਇੱਥੇ ਐਕਸੀਡੈਂਟ ਦੇ ਵੀ ਡਰ ਰਹਿੰਦੇ ਛੋਟੇ ਮੋਟੇ, ਆਪ ਹੀ ਸਮਝ ਚਾਹੀਦੀ ਹੈ।
ਹਾਈ ਕੋਰਟ ਦੇ ਵੀ ਆਰਡਰ ਨੇ ਵੀ ਆਪਾਂ ਇੱਦਾਂ ਨਹੀਂ ਲਗਾ ਸਕਦੇ ਇਹ ਰੋਡ ਦੇ ਉੱਪਰ ਜਿਹੜੇ।
ਚਲੋ, ਅਸੀਂ ਕਿਸੇ ਦੇ ਵਿਰੋਧ 'ਚ ਨਹੀਂ, ਅਸੀਂ ਤੇ ਆਪਣੇ ਜਿਨ੍ਹਾਂ ਨੇ ਲਾਏ ਉਹ ਸਾਡੇ ਭੈਣ ਭਰਾ ਹੀ ਨੇ, ਉਹਨਾਂ ਨੂੰ ਇੱਕ ਸੁਝਾਅ ਦਿੰਦੇ ਹਾਂ ਕਿ ਜਗ੍ਹਾ ਦੇਖ ਕੇ ਲਾਓ ਜਿੱਥੇ ਕਿਤੇ ਹਾਦਸੇ ਦਾ ਡਰ ਵੀ ਹੈ। ਦੇਖੋ, ਜਿੱਦਾਂ ਕਿਸੇ ਦੀ ਨਜ਼ਰ ਪੈਂਦੀ ਹੈ, ਉਧਰੋਂ ਕੋਈ ਆਂਡ ਉਹਦੀ ਨਜ਼ਰ ਪੈ ਗਈ, ਆਪਸ 'ਚ ਕ੍ਰੈਸ਼ ਵੀ ਹੋ ਸਕਦਾ ਵਾ ਕਿਸੇ ਵੀ
ਗੱਲ ਸਿਰਫ ਇੰਨੀ ਕੁ ਹੈ ਜੀ, ਮਸਲਾ ਹੋਰ ਕੋਈ ਜ਼ਿਆਦਾ ਨਹੀਂ ਹੈ।
ਮਸਲਾ ਦੇਖੋ ਜੀ, ਹੈ ਤੇ ਛੋਟਾ ਜਿਹਾ, ਇਹਦੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਆਲ ਸਰਵ ਸਾਂਝੀਆਂ ਜਿੰਨੀਆਂ ਵੀ ਗੁਰਦਾਸਪੁਰ ਦੇ ਵਿੱਚ ਜਥੇਬੰਦੀਆਂ, ਉਹਨਾਂ ਨੂੰ ਬੁਲਾ ਕੇ ਇੱਕ ਵਾਰੀ ਉਹਨਾਂ ਨੂੰ ਗਾਈਡਲਾਈਨ ਦੇ ਦੇਣ ਤੇ ਕੱਲ੍ਹ ਨੂੰ ਉਹਨਾਂ ਕੋਲ ਵੀ ਇਹ ਗਲਤੀ ਨਹੀਂ ਹੋਏਗੀ। ਜੇ ਉਹਨਾਂ ਕੋਲ ਗਲਤੀ ਨਹੀਂ ਹੋਏਗੀ ਤੇ ਇਹਦਾ ਵਿਸ਼ਾ ਨਹੀਂ ਬਣੇਗਾ। ਇਸ ਕਰਕੇ ਮੈਂ ਤੇ ਬਾਰ-ਬਾਰ ਪ੍ਰਸ਼ਾਸਨ ਅੱਗੇ ਹੀ ਬੇਨਤੀ ਕਰਾਂਗਾ ਕਿ ਇਹ ਜਿਹੜਾ ਵਿਸ਼ਾ ਆ, ਇਹਨੂੰ ਨੋਟ ਕਰਕੇ ਤੇ ਇਹਦੇ ਉੱਤੇ ਜਿਹੜਾ ਵਾ ਵਿਚਾਰ ਕੀਤਾ ਜਾਏ।
ਧੰਨਵਾਦ ਜੀ, ਧੰਨਵਾਦ। ਸੋ ਦੇਖੋ, ਸ਼ਹਿਰ ਵਾਸੀ ਨੇ ਸਾਡੇ ਜੀ ਸੂਝਵਾਨ ਨੇ ਔਰ ਵਧੀਆ ਆਪਣੇ ਵਿਚਾਰ ਦਿੱਤੇ ਇਹਨਾਂ ਨੇ। ਸੋ ਸਮੇਂ ਦੀ ਕਿਤੇ ਨਾ ਕਿਤੇ ਜ਼ਰੂਰਤ ਹੈ ਜੀ, ਇੱਦਾਂ ਦੇ ਜਿਹੜੇ ਦੇਖੋ ਬੋਰਡ ਲਗਾਏ ਜਾਂਦੇ ਨੇ ਧਾਰਮਿਕ ਸਥਾਨਾਂ ਤੇ, ਇਹਨਾਂ ਨੂੰ ਕਿਤੇ ਨਾ ਕਿਤੇ ਹਟਾਇਆ ਜਾਵੇ ਜੀ, ਜ਼ਰੂਰੀ ਆ, ਸਮੇਂ ਦੀ ਜ਼ਰੂਰਤ ਆ। ਔਰ ਉਮੀਦ ਵੀ ਕਰਾਂਗੇ ਵੀ ਨਗਰ ਕੌਂਸਲ ਧਿਆਨ ਦੇਗੀ, ਪਹਿਲ ਦੇ ਆਧਾਰ ਤੇ ਇਹਨਾਂ ਬੋਰਡਾਂ ਨੂੰ ਇੱਥੋਂ ਉਤਾਰਿਆ ਜਾਏਗਾ। ਮੈਂ ਦੱਸ ਦੇਣਾ ਜੀ ਦੁਬਾਰਾ ਤੁਹਾਨੂੰ, ਵੀ ਭਗਵਾਨ ਪਰਸ਼ੂਰਾਮ ਚੌਂਕ ਅਤੇ ਹਨੂੰਮਾਨ ਚੌਂਕ, ਇਹ ਦੋਨੋਂ ਚੌਂਕ ਜਿਹੜੇ ਜਿੱਥੇ ਇਹ ਬੋਰਡ ਲਗਾਏ ਗਏ ਨੇ ਔਰ ਉਮੀਦ ਪੂਰੀ ਹੈ ਵੀ ਪ੍ਰਸ਼ਾਸਨ ਇਸ ਵੱਲ ਧਿਆਨ ਦੇਗਾ ਔਰ ਪਹਿਲ ਦੇ ਆਧਾਰ ਤੇ ਇਹਨਾਂ ਬੋਰਡਾਂ ਨੂੰ ਇੱਥੇ ਉਤਾਰੇਗਾ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।